ਮਾਰ ਗੱਡੀ ਤੇ ਗੇੜਾ ਬਾਬਾ ਕਾਲੇ ਮੂੰਹ ਵਾਲਿਆ ਮਾਰ ਗੱਡੀ ਤੇ ਗੇੜਾ ਬਾਬਾ ਕਾਲੇ ਮੂੰਹ ਵਾਲਿਆ ਕੋਈ ਚੰਗੀ ਜੀ ਕਿਤਾਬ ਪੜ੍ਹ ਲੋ
ਮਾਰ ਗੱਡੀ ਤੇ ਗੇੜਾ ਬਾਬਾ ਕਾਲੇ ਮੂੰਹ ਵਾਲਿਆ। ਕੋਈ ਚੰਗੀ ਜੀ ਕਿਤਾਬ ਪੜ੍ਹ ਲੋ।
ਭੁੱਖ ਨੇ ਢੱਡ ਫੜ ਲਿਆ ਭੈਣ ਚੋ ਦੋ ਨਿੰਬੂ ਫੜ ਲਿਆ।
ਭੁੱਕੀ ਨੇ ਢਿੱਡ ਫੜ ਲਿਆ ਭੈਣ ਚੋਦਾ ਨਿੰਬੂ ਫੜ ਲੋ।
ਕੜਸ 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 ਲੱਖ ਨਿਰੰਜਨ।
ਬਾਬਾ ਮੁੰਡੇ ਯਾਰ ਕੁਵਾਰੇ ਬੈਠੇ ਆ, ਹੱਲ ਕਰ ਕੋਈ, ਕੁੜੀਆਂ ਕੁੜੀਆਂ ਨਹੀਂ ਆਉਂਦੀਆਂ, ਮਿਲਦੀਆਂ ਨਹੀਂ ਆ।
ਕੁੜੀਆਂ ਬਾਹਰ ਉੱਠੀਆਂ ਕੁੜੀਆਂ ਬਾਹਰ ਉੱਠੀਆਂ, ਸਾਰੇ ਪਿੰਡਾਂ ਦੀ ਮੰਡੀਰ ਛੜੀ ਬੈਠੀ ਆ ਭਗਤੋ, ਬੈਠੀ ਆ ਨਾ।
ਹੋਰ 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 ਬਾਬਾ ਜੀ।
ਨਾ ਗੱਜ ਕੇ ਪੜ ਦੋ ਧਾਰਨਾ ਦੇ ਕੁੜੀਆਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਕੁੜੀਆਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਚਲੋ ਤੇਰਾ ਤਾਂ ਮਾਲਕਾ ਦੇ ਕੁੜੀਆਂ
ਅੱਜ ਤੋਂ ਬਾਅਦ ਕਹਿੰਦੇ ਪੁੱਤ ਨਹੀਂ ਮੰਗਣਾ। ਦੇ ਕੁੜੀਆਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਕੁੜੀਆਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਹੁਣ ਬਚਨ ਛੇਕ ਨੂੰ ਕਰਦੀ ਵੇ ਹੁਣ ਹਾਜ਼ਰ ਹੋ ਜਾ ਬੇੜੇ ਨੂੰ ਲਾ ਦੇ ਬਾਬਾ ਪਾਰ
ਕਰਦੀ ਵੇ ਹੁਣ ਹਾਜ਼ਰ ਹੋ ਜਾ ਤੈਨੂੰ ਆਵੇ ਬਾਬਾ ਓ ਜੀ ਹਾ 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 ਆਵੇ ਬਦਨ ਹੇਗ ਨੂੰ ਕਰਦੀ ਵੇ ਹਾਜ਼ਰ ਹੋ ਜਾ ਆਵੇ ਬਾਬਾ ਓ ਜੀ ਮਰ ਖੌਰੇ ਆਉਣਾ ਕਿ ਨਹੀਂ ਆਉਣਾ ਜੱਗ ਤੇ, ਅਸੀਂ ਤਾਂ ਗੰਦ ਪਾਉਣਾ ਜੱਗ ਤੇ।
ਹੁਣ ਹਾਜ਼ਰ ਹੋ ਜਾ ਬੇੜੇ ਨੂੰ ਲਾ ਦੇ ਬਾਬਾ ਪਾਰ
ਮੋਰ ਖੌਰੇ ਆਉਣਾ ਕੀ ਆਉਣਾ ਜੱਗ ਤੇ ਅਸੀਂ ਤਾਂ ਗੰਦ ਪਾਉਣਾ ਜੱਗ ਤੇ।
ਮੋਰੇ ਖੌਰੇ ਆਉਣਾ ਕਿ ਨਹੀਂ ਆਉਣਾ ਜੱਗ ਤੇ ਅਸੀਂ ਤਾਂ ਗੰਦ ਪਾਉਣਾ ਜੱਗ ਤੇ। ਹੇ ਲੱਖ ਨਿਰੰਜਨ।
ਰੰਜਨ ਬਾਬੇ ਦੀ ਜੈ ਬਾਬੇ ਦੀ ਬਾਬਾ ਜੀ
ਜੈ ਆਖ ਲਗੇ ਵਾਲੇ ਸੰਤ ਜੋ ਕਰ ਕਰ ਸਕਦੇ ਆ, ਦੁਨੀਆ ਨਹੀਂ ਕਰ ਸਕਦੀ। ਤੜਕੋ ਸੂਦ ਚੜਨ ਨਹੀਂ ਦਿੰਦੇ।
ਹੈ ਬਾਬਿਆਂ ਦੀ ਜੈ ਬਾਬਿਆਂ ਦੀ।
ਬਾਬਾ ਜੀ 2026 ਕਹਿੰਦੇ ਦੁਨੀਆ ਦਾ ਅੰਤ ਹੋਣਾ।
2026 ਚ ਬਹੁਤ ਸਮਾਂ ਮਾੜਾ ਆਉਣਾ।
ਅੱਛਾ ਬਾਬਾ ਯਾਰ
ਸੱਚੀ ਗੱਲ ਹੈ ਇਹ,
ਪੱਕੀ ਗੱਲ ਹੈ ਜੀ
ਫੁੱਦੂ ਬੰਦੇ ਸਾਰੇ ਮਰ ਜਾਣੇ ਆ ਹਾਂ ਭੈਣ ਚੁੱਦਾ ਮੈਂ ਵੀ ਵਿੱਚੋਂ ਹੀ ਆ।
ਬਾਬਾ ਤੁਸੀਂ ਵੀ ਮਰ ਜਾਣਾ ਗਾ। ਹਾਂ।